Delhi ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ Manjinder Singh Sirsa ਜੀ ਨੇ ਇੱਕ ਗੱਲ ਜੋ ਆਪਣੇ ਕਿਸੇ ਸਮਾਗਮ ਦੌਰਾਨ ਕਿਸੇ ਸਪੀਚ ਵਿੱਚ ਕੋਟ ਕੀਤੀ ਹੈ ਕਿ gurudwara ਰਕਾਬਗੰਜ ਸਾਹਿਬ ਦੀ ਥਾਂ ਤੇ ਪਹਿਲਾਂ ਮਸਜਿਦ ਸੀ ਤੇ ਉਸ ਨੂੰ ਢਾਹ ਕੇ ਫਿਰ gurudwara ਬਣਾਇਆ ਗਿਆ, ਜੋ ਕਿ ਕਈਆਂ ਨੂੰ ਵਿਦਵਾਨਾਂ, ਆਪਣੇ ਆਪ ਨੂੰ ਸਮਝਣ ਵਾਲੇ ਵਿਦਵਾਨਾਂ ਨੂੰ ਹਜਮ ਨਹੀਂ ਹੋ ਰਹੀ। ਕੋਈ ਵੀ ਬੁਲਾਰਾ ਜਦੋਂ ਸਟੇਜ ਤੇ ਕੋਈ ਗੱਲ ਕਰਦਾ ਤੇ ਜਾਂ ਤੇ ਉਹ ਗੱਲ ਪੜ੍ਹੀ ਹੋਈ ਹੁੰਦੀ ਹੈ ਜਾਂ ਸੁਣੀ ਹੋਈ ਹੁੰਦੀ ਹੈ।
ਫਸਟ ਕਲਾਸ ਦੇ ਬੱਚਾ ਫੇਲ ਹੈ ਤੇ ਉਹ ਜਿਹੜਾ ਫੇਲ ਬੱਚਾ ਹੈ, ਉਹ ਕਹਿ ਰਿਹਾ 12th class ਦੇ ਬੱਚਿਆਂ ਦੇ ਬੋਰਡ ਦੇ ਪੇਪਰ ਆ ਰਹੇ ਆ, ਮੈਂ ਪੜ੍ਹਾਵਾਂਗਾ। ਅੱਜ ਮੈਂ ਉਸ ਦੇ ਨਾਲ ਨਾਲ Manjinder Singh Sirsa ਨੂੰ ਵੀ ਕਵਾਂਗਾ ਕਿ ਜਿਹੜੇ ਤੂੰ ਇਤਿਹਾਸ ਦੱਸਿਆ ਨਾ, ਇਹਦੇ ਤੱਥ ਦੱਸ, ਕਿਉਂਕਿ ਸਾਨੂੰ ਪਤਾ ਇਤਿਹਾਸ ਕੀ ਹੈ। ਇਹਨੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਇਹਨੇ ਤੱਥਾਂ ਤੋਂ ਅਲੱਗ ਜਾ ਕੇ ਇਤਿਹਾਸ ਨੂੰ ਪੇਸ਼ ਕੀਤਾ। ਪਹਿਲੇ ਇਹਦੇ ਤੱਥ ਦੱਸ। ਹੁਣ ਮੈਂ ਆਵਾਂ ਜੋ ਇਹਨਾਂ ਦੇ ਮੇਰੇ ਵੱਡੇ ਵੀਰ ਕਰਮ ਸਰ ਜੀ ਨੇ ਜੋ ਕੱਲ ਇਹਦੇ ਵਕੀਲ ਬਣੇ ਆ, ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਤਾ ਨਹੀਂ ਕਿਹੜੇ ਕਾਗਜ਼ ਫੋਟੋਕਾਪੀ ਦਿਖਾਈ ਹੈ, ਕੋਈ ਤੱਥ ਨਹੀਂ ਹੈ, ਅਸਲੀ ਤੱਥ ਤੇ ਆਣ। ਅੱਜ ਇਹ ਉਹੀ ਕਰਮ ਸਰ ਜੀ ਨੇ, ਬੁਰਾ ਨਾ ਮੰਨਣ, ਫਿਰ ਅਸੀਂ ਕੀ ਕਹਿੰਦੇ ਆ, ਬੋਲਦੇ ਆ, ਜਿਨ੍ਹਾਂ ਨੇ ਇਹ ਨਹੀਂ ਪਤਾ ਕਿ ਤਖਤ ਕਿੰਨੇ ਨੇ, ਅਕਾਲ ਤਖਤ ਸਾਹਿਬ ਕਿੱਥੇ ਹੈ, ਜਿਨ੍ਹਾਂ ਨੇ ਇਹ ਕਹਿ ਦਿੱਤਾ ਸੀਗਾ ਕਿ ਮਾਤਾ ਗੁਜਰੀ ਵਿਧਵਾ ਹੋ ਗਏ, ਗੁਰੂ ਦੇ ਮਹਿਲਾਂ ਨੂੰ ਵਿਧਵਾ ਆਖ ਦਿੱਤਾ ਸੀਗਾ। ਕਈ ਵਾਰੀ ਬਾਣੀ ਗਲਤ ਬੋਲ ਚੁੱਕੇ ਆ, ਕਈ ਵਾਰੀ ਇਤਿਹਾਸ ਗਲਤ ਬੋਲ ਚੁੱਕੇ ਆ। ਅੱਜ ਇਹ ਕਿਹਦੇ ਵਕੀਲ ਬਣ ਰਹੇ ਆ? ਉਸ Manjinder Singh Sirsa ਦੇ, ਜਿਸ ਨੇ ਇਹ ਕਹਿਤਾ ਸੀਗਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੁਆਰੰਟਾਈਨ ਹੋ ਗਏ ਸੀਗੇ, ਜਿਨ੍ਹਾਂ ਨੇ ਦੋ ਜਿਹੜੇ ਸਾਡੇ ਗੁਰੂ ਨੇ, ਨੌਵੇਂ ਗੁਰੂ, 10ਵੇਂ ਗੁਰੂ ਦਾ ਇਤਿਹਾਸ ਹੀ ਖਤਮ ਕਰ ਦਿੱਤਾ ਸੀਗਾ। ਸਿਰਸਾ ਦਾ ਲੇਖ ਹੈ, ਤੁਹਾਨੂੰ ਯਾਦ ਹੈਗਾ, Delhi ਕਮੇਟੀ ਦਾ ਸਿਰਸਾ ਪ੍ਰਧਾਨ ਨੇ ਇੱਕ ਲੇਖ ਲਿਖਵਾਇਆ ਸੀ, ਉਹ ਅੱਜ ਵੀ ਮੇਰੇ ਕੋਲ ਮੌਜੂਦ ਹੈ, ਮੈਂ ਆਪਣੇ ਸੋਸ਼ਲ ਮੀਡੀਆ ਤੇ ਪਾਇਆ ਹੈ। ਇਹ ਉਹਦਾ ਵਕੀਲ ਬਣਿਆ। ਅੱਜ ਇਹ ਕੀ ਦਿਖਾਣਾ ਚਾਹ ਰਿਹਾ? ਇਹ ਅੱਜ ਇਹ ਦਿਖਾਣਾ ਚਾਹ ਰਿਹਾ ਕਿ ਕੱਲ ਨੂੰ, ਮੈਨੂੰ ਬੁਰਾ ਨਾ ਮੰਨਣਾ, ਮੈਂ ਲਫ਼ਜ਼ ਬੋਲ ਰਿਹਾ ਕਿ ਕੱਲ ਨੂੰ ਖੁਦਾ ਨਾ ਖਾਸਤਾ ਹਿੰਦੁਸਤਾਨ ਦੇ ਅੰਦਰ ਮੁਸਲਮਾਨਾਂ ਦੀ ਸਰਕਾਰ ਬਣ ਜਾਂਦੀ ਹੈ, ਉਹ ਕੀ ਕਹਿਣਗੇ ਜੀ ਰਕਾਬਗੰਜ ਸਾਹਿਬ gurudwara ਤੋੜੋ, ਇੱਥੇ ਤੇ ਮਸਜਿਦ ਸੀ, ਮਸਜਿਦ ਬਣਾਓ। ਇਹ ਦਿਖਾਣਾ ਚਾਹ ਰਿਹਾ, ਇਹ ਕਹਿਣਾ ਚਾਹ ਰਿਹਾ ਲੋਕਾਂ ਨੂੰ। ਕਿਉਂਕਿ ਤੁਸੀਂ ਯਕੀਨ ਮੰਨਣਾ, ਇਹਦੇ ਅੰਦਰ ਨਾ ਸਿਆਸਤ ਦੀ ਭੁੱਖ ਹੈ, ਇਹਨੂੰ ਲਾਈਮਲਾਈਟ ਤੇ ਲੈਣ ਦੀ ਆਦਤ ਹੈ, ਚਾਹੇ ਕੁਝ ਵੀ ਕਰਨਾ ਪਏ, ਕੁਝ ਵੀ, ਨਥਿੰਗ, ਐਨੀਥਿੰਗ, ਜੋ ਕੁਝ ਕਰਨਾ ਪਏ ਕਰੇਗਾ ਲਾਈਮਲਾਈਟ ਵਾਸਤੇ। ਇਹਨੂੰ ਪਿੱਛੇ ਦਿਨਾਂ ਦੇ ਅੰਦਰ ਹਿੰਦੂ ਜਿਹੜਾ ਰਾਮ ਮੰਦਿਰ ਬਣਾਇਆ ਗਿਆ, ਉਹਦਾ ਉਦਘਾਟਨ ਕੀਤਾ, ਉੱਥੇ ਬੜਾ ਵੱਡਾ ਪ੍ਰੋਗਰਾਮ ਹੋਇਆ, ਇਸ ਨੂੰ ਨਹੀਂ ਬੁਲਾਇਆ, ਇਸ ਨੂੰ ਨਹੀਂ ਬੁਲਾਇਆ ਗਿਆ।
ਹਾਂ, ਪ੍ਰਾਣ ਪ੍ਰਤਿਸ਼ਠਾ ਹੋਈ।
ਇਹਨੂੰ ਕਹਿੰਦੇ ਨਾ ਅੰਦਰੋਂ ਹੋਲ ਪੈਣਾ ਸ਼ੁਰੂ ਹੋ ਜਾਂਦੇ ਆਏ, ਮੈਂ ਲਾਈਮਲਾਈਟ ਤੇ ਨਹੀਂ ਆਇਆ, ਮੈਂ ਉੱਥੇ ਗਿਆ ਨਹੀਂ। ਇਹਨੇ ਇਹ ਬਿਆਨ ਦੇ ਕੇ ਇਹ ਲਾਈਮਲਾਈਟ ਤੇ ਆਇਆ। ਕਿਉਂ? ਇਹਨੂੰ ਆਦਤ ਹੈ, ਭੁੱਖ ਹੈ ਕਿ ਮੇਰੇ ਕੁਝ ਫੋਲੋਵਰ ਵੱਧ ਜਾਣ, ਝੂਠ ਬੋਲ ਕੇ, ਜੋ ਮਰਜ਼ੀ ਬੋਲ ਕੇ, ਇਹਦੀ ਆਦਤ ਹੈ। ਇਹ ਬੇਈਮਾਨ ਹੋ ਚੁੱਕਾ ਹੈ। ਮੇਰੀ ਗੱਲ ਸੁਣੋ।
ਮੈਂ ਪ੍ਰਧਾਨ ਸਾਹਿਬ ਨਾਲ ਵੀ ਇੱਕ ਮੀਟਿੰਗ ਕੀਤੀ ਸੀ, ਕਹਿੰਦੇ ਐਕਸਪੀਰੀਅੰਸ ਬਹੁਤ ਹੈਗਾ ਸਿਰਸਾ ਜੀ ਕੋਲ, ਤਾਂ ਉਹਨਾਂ ਦਾ ਐਕਸਪੀਰੀਅੰਸ ਲੈਂਦੇ ਨੇ।
ਹਾਂ, ਐਕਸਪੀਰੀਅੰਸ ਹੈ, ਇਤਿਹਾਸ ਗਲਤ ਕਿਵੇਂ ਦੱਸਣਾ, ਚੋਰੀ ਕਿਵੇਂ ਕਰਨੀ ਹੈ, FIR ਹੋ ਜਾਏ ਉਸ ਤੋਂ ਬਚਣਾ ਕਿਵੇਂ ਹੈ, ਕਮਿਸ਼ਨਾਂ ਕਿਵੇਂ ਖਾਣੀ ਹੈ, ਗੁਰੂ ਘਰ ਦੀ ਜਿਹੜੀ ਗੋਲਕ ਆ ਉਹਦੀ ਵਰਤੋਂ ਕਿਵੇਂ ਕਰਨੀ ਹੈ, ਇਹਦਾ ਐਕਸਪੀਰੀਅੰਸ ਹੈ। ਝੂਠ ਕਿਵੇਂ ਬੋਲਣਾ ਗੁਰੂ ਘਰ ਖੜੇ ਹੋ ਕੇ, ਸਭ ਤੋਂ ਵੱਡੀ ਗੱਲ ਜਿਹੜਾ ਸਿੱਖ ਕਦੀ ਵੀ ਨਹੀਂ ਕਰ ਸਕਦਾ, ਸਿੱਖ ਕਦੀ ਵੀ ਗੁਰੂ ਘਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਖੜਾ ਹੋ ਕੇ ਝੂਠ ਨਹੀਂ ਬੋਲ ਸਕਦਾ, ਇਹ ਸ਼ਖਸ ਝੂਠ ਬੋਲ ਸਕਦਾ। ਇਹ ਐਕਸਪੀਰੀਅੰਸ ਲਿਆ Harmeet Singh Kalka ਜੀ ਨੇ, ਐਕਸਪੀਰੀਅੰਸ ਲਿਆ ਔਰ Harmeet Singh Kalka ਜੀ ਉਸ ਤੋਂ 19 ਨਹੀਂ ਰਹੇ, 21 ਹੋਏ ਆ। ਪਰ ਕੁਝ ਮੈਂਬਰ ਜਿਹੜੇ ਕੁਰਸੀ ਦੇ ਲਾਲਚੀ ਨੇ, ਜਿਹੜੇ ਜਿਹੜੇ ਸਾਡੇ ਗੱਲਾਂ 'ਚ ਕੰਨਾਂ ਪੈਂਦੀਆਂ ਨਾ, ਉਹਨੂੰ ਇਹ ਦੇ ਰਿਹਾ ਸਿਰਸਾ, ਉਹਨੂੰ ਇਹ ਦੇ ਰਿਹਾ, ਤਾਂ ਉਹ ਰੁਕੇ ਹੋਇਆ, ਇਹ ਹੋ ਜਾਏਗਾ। ਇਹ ਵਾਲੇ ਮੈਂਬਰ ਅੱਜ ਰਾਤ ਦੇ 12 ਵਜ ਰਹੇ ਨਾ, ਜਨਵਰੀ ਫਰਵਰੀ ਦਾ ਦਿਨ ਚੱਲ ਰਿਹਾ, ਰਾਤ ਦੇ 12 ਵੱਜਣਗੇ ਨਾ, ਸਿਰਸਾ ਜੀ ਜਾਏਂਗੇ ਨਾ, ਬੜੀ ਤਗੜੀ ਰਾਤੀ 12 ਵਜੇ ਧੁੱਪ ਆਈ ਹੈ, ਬੜੀ ਗਰਮੀ ਲੱਗ ਰਹੀ ਹੈ, ਇਹਨੇ ਪਤਾ ਕੀ ਕਰਨਾ? ਹਾਂਜੀ, ਸਿਰਸਾ ਜੀ ਨੇ ਕਹਿਤਾ, ਚਲੋ ਕੁਰਸੀਆਂ ਲੈ ਕੇ ਬਾਹਰ ਧੁੱਪ ਸੇਕੀਏ। ਹਾਂਜੀ ਸਿਰਸਾ ਜੀ, ਬੜੀ ਤਗੜੀ ਧੁੱਪ ਆ ਰਹੀ ਰਾਤੀ 12 ਵਜੇ। ਇਹ ਮੈਂਬਰ ਨੇ। ਔਰ ਇਹੀ ਜੂਨ ਜੁਲਾਈ ਦਾ ਮਹੀਨਾ ਆ ਜਾਏ, ਜਦ ਲੋਕੀ ਬਾਹਰ ਨਿਕਲਦੇ, 2 ਤੋਂ 5 ਤੱਕ ਬਾਹਰ ਨਿਕਲਦੇ ਵੀ ਸੋਚਦੇ, ਯਾਰ ਮੈਂ ਜਲਦੀ ਦੁਕਾਨ ਤੇ ਪਹੁੰਚ ਜਾਵਾਂ, ਫਿਰ ਗਰਮੀ ਹੋ ਜਾਏਗੀ ਜਾਂ ਮੈਂ ਛਾਂ ਹੋਏਗੀ ਤੇ ਮੈਂ ਘਰ ਜਾਵਾਂਗਾ। ਉਸ ਟਾਈਮ ਅਗਰ ਉਹਨਾਂ ਮੈਂਬਰਾਂ ਨੂੰ ਸਿਰਸਾ ਜੀ ਕਹਿ ਦੇਣਗੇ ਨਾ, ਬੜੀ ਠੰਡ ਲੱਗ ਰਹੀ ਹੈ, ਜੈਕਟ ਪਾ ਕੇ ਆਣਾ, ਉਹ ਸਾਰੇ ਜੈਕਟ ਪਾ ਕੇ ਆ ਜਾਣਗੇ। ਇਹੋ ਜਿਹੇ ਇਹ ਵਕਾਲਤ ਕਰਦੇ ਆ। ਤਾਂ ਹੀ ਤਾਂ ਮੈਂ ਕਹਿ ਰਿਹਾ, ਇਹਨਾਂ ਵਾਸਤੇ ਮਨਜਿੰਦਰ ਸਿੰਘ ਸਿਰਸਾ, ਮੈਨੂੰ ਸਿੰਘ ਲਾਉਂਦੇ ਵੀ ਸ਼ਰਮ ਆਉਂਦੀ ਹੈ। ਮਨਜਿੰਦਰ ਸਿਰਸਾ ਵਰਗੇ ਲੋਕ ਇਹਨਾਂ ਵਾਸਤੇ ਵੱਡੇ ਹੋ ਗਏ ਨੇ। ਅੱਜ ਮੈਂ Harmeet Singh Kalka ਨੂੰ ਕਹਿ ਰਿਹਾ, ਸਿਰਸੇ ਨੂੰ ਵੀ ਕਹਿ ਰਿਹਾ, ਕਾਹਲੋਂ ਨੂੰ ਵੀ ਕਹਿ ਰਿਹਾ, ਉਹ ਦਿਨ ਦੂਰ ਨਹੀਂ ਹੈ ਜਿਸ ਦਿਨ ਲੋਕ ਸਿੱਖ ਦੇ ਨਾ ਸਿੱਖ, ਉਹਨਾਂ ਦੇ ਘਰ ਦੇ ਬਾਹਰ ਪਲੇਟ ਲੱਗੇਗੀ ਕਿ ਸਿਰਸਾ, ਕਾਲਕਾ, ਕਾਹਲੋਂ ਦਾ ਇਸ ਘਰ ਦੇ ਅੰਦਰ ਆਣਾ ਮਨਾ ਹੈ। ਉਹ ਦਿਨ ਆਏਗਾ ਬੜੀ ਜਲਦੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ ਗੁੰਜਾਂ ਸਿੱਖ ਸਿਆਸਤ ਦੀਆਂ ਵਿੱਚ। ਸਾਡੇ ਨਾਲ ਮੌਜੂਦ ਹੈ Jasmeet Singh Pitampura ਜੀ, ਸਵਾਗਤ ਕਰਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਵੀਰ ਜੀ, ਪਿਛਲੇ ਦਿਨੋਂ ਮਨਜਿੰਦਰ ਸਿੰਘ ਸਿਰਸਾ ਜੀ ਨੇ ਇੱਕ ਬਿਆਨ ਦਿੱਤਾ, ਉਹ ਬਿਆਨ ਕਈ ਵਿਵਾਦਾਂ ਦਾ ਕਾਰਨ ਬਣ ਰਿਹਾ ਹੈ, ਮਗਰ ਇੱਕ ਪਾਸੇ ਉਹਨਾਂ ਦੇ ਜਿਹੜੇ ਪੱਖੀ ਲੋਕ ਹੈਗੇ ਨੇ ਉਹ ਵੀਡੀਓ ਵੀ ਪਾ ਰਹੇ ਨੇ, ਇਵਨ ਸਿਰਸਾ ਜੀ ਨੇ ਆਪ ਵੀ ਵੀਡੀਓ ਪਾਈ ਹੈ ਕਿ ਉਹਨਾਂ ਨੇ ਗੱਲ ਸਾਡੀ ਰੈਫਰੈਂਸ ਤੋਂ ਕਹੀ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਵਿਵਾਦ ਦਾ ਕਾਰਨ ਨਹੀਂ ਹੈ। ਇਹਦੇ ਇਸ ਬਿਆਨ ਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਹੈ, ਕਿਉਂਕਿ ਮੈਂ ਸਮਝਦਾ ਕਿ ਅੱਜ ਮਨਜਿੰਦਰ ਸਿੰਘ ਸਿਰਸਾ ਵਾਸਤੇ ਨਾ ਇੱਕ ਭੇਖੀ ਸਿੱਖ ਲਫ਼ਜ਼ ਮੈਂ ਇਹਦੇ ਵਾਸਤੇ ਵਰਤਾਂਗਾ, ਕਿਉਂਕਿ ਇਹਦੇ ਵਾਸਤੇ ਕੌਮ ਦਾ ਗੱਦਾਰ, ਕੌਮ ਦਾ ਦੁਸ਼ਮਣ, ਇਹ ਸਾਰੇ ਲਫ਼ਜ਼ ਮੈਂ ਕਹਿੰਦਾ ਬੜੇ ਛੋਟੇ ਹੋ ਚੁੱਕੇ ਆ। ਚੋਰ ਕਹਿਣਾ ਇਹਨੂੰ, ਇਹ ਬਿਲਕੁਲ ਬੜੇ ਛੋਟੇ ਲਫ਼ਜ਼ ਆ ਜੋ ਇਹਨੇ ਇਹ ਬਿਆਨ ਦਿੱਤਾ। ਇਹਦੇ ਬਿਆਨ ਦੇ ਅੰਦਰ ਨਾ ਬੇਈਮਾਨੀ ਨਜ਼ਰ ਆ ਰਹੀ ਸੀ। ਦੇਖੋ, ਤੁਸੀਂ ਅੰਦਾਜ਼ਾ ਲਾਓ, ਜਦ ਇਹ ਬੀਜੇਪੀ ਦੇ ਖਿਲਾਫ ਸੀਗਾ ਕਿਸਾਨੀ ਅੰਦੋਲਨ ਦੇ ਅੰਦਰ, ਇਹ ਹਿੰਦੂ ਧਰਮ ਤੇ ਵੀ ਕਟਾਕਸ਼ ਕਰਦਾ ਸੀਗਾ ਵੀ ਕੀ ਕੁਝ ਇਹਨੇ ਨਹੀਂ ਬੋਲਿਆ। ਹੁਣ ਮੈਂ ਲਫ਼ਜ਼ ਉਹ ਬੋਲ ਨਹੀਂ ਸਕਦਾ, ਕਿਉਂਕਿ ਇਹ ਲਫ਼ਜ਼ ਇਹੋ ਜਿਹਾ ਸ਼ਖਸ ਬੋਲ ਸਕਦਾ ਜਿਹੜਾ ਸਿਆਸਤ ਕਰਦਾ। ਮੈਂ ਲਫ਼ਜ਼ ਨਹੀਂ ਬੋਲ ਸਕਦਾ, ਕਿਉਂਕਿ ਜਿਹੜੀ ਸਿੱਖ ਕੌਮ ਹੈ ਨਾ, ਉਹ ਨਾ ਕਿਸੇ ਧਰਮ ਨੂੰ ਮਾੜਾ ਬੋਲਦੀ ਹੈ, ਨਾ ਕਿਸੇ ਧਰਮ ਦੇ ਖਿਲਾਫ ਬੋਲਦੀ ਹੈ। ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਸਭ ਦਾ ਸਰਬੱਤ ਦਾ ਭਲਾ ਹੋਣਾ ਚਾਹੀਦਾ। ਅੱਜ ਇਹ ਬੀਜੇਪੀ ਚ ਆ ਗਿਆ ਤਾਂ ਇਹਨੇ ਅੱਜ ਮੁਸਲਮਾਨਾਂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ। ਅੱਜ ਇਹ ਕੀ ਦਿਖਾਣਾ ਚਾਹ ਰਿਹਾ? ਇਹ ਅੱਜ ਇਹ ਦਿਖਾਣਾ ਚਾਹ ਰਿਹਾ ਕਿ ਕੱਲ ਨੂੰ, ਮੈਨੂੰ ਬੁਰਾ ਨਾ ਮੰਨਣਾ, ਮੈਂ ਲਫ਼ਜ਼ ਬੋਲ ਰਿਹਾ, ਕਿ ਕੱਲ ਨੂੰ ਖੁਦਾ ਨਾ ਖਾਸਤਾ ਹਿੰਦੁਸਤਾਨ ਦੇ ਅੰਦਰ ਮੁਸਲਮਾਨਾਂ ਦੀ ਸਰਕਾਰ ਬਣ ਜਾਂਦੀ ਹੈ, ਉਹ ਕੀ ਕਹਿਣਗੇ ਜੀ, ਰਕਾਬਗੰਜ ਸਾਹਿਬ gurudwara ਤੋੜੋ, ਇੱਥੇ ਤੇ ਮਸਜਿਦ ਸੀ, ਮਸਜਿਦ ਬਣਾਓ। ਇਹ ਦਿਖਾਣਾ ਚਾਹ ਰਿਹਾ, ਇਹ ਕਹਿਣਾ ਚਾਹ ਰਿਹਾ ਲੋਕਾਂ ਨੂੰ।
ਅੱਜ ਇਹਦੇ ਬਿਆਨ ਦੇ ਨਾਲ ਮੈਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਂਦਾ ਇਹ ਤੱਥ, ਕਿਉਂਕਿ ਤੁਸੀਂ ਯਕੀਨ ਮੰਨਣਾ, ਇਹਦੇ ਅੰਦਰ ਨਾ ਸਿਆਸਤ ਦੀ ਭੁੱਖ ਹੈ, ਇਹਨੂੰ ਲਾਈਮਲਾਈਟ ਤੇ ਲੈਣ ਦੀ ਆਦਤ ਹੈ, ਚਾਹੇ ਕੁਝ ਵੀ ਕਰਨਾ ਪਏ, ਕੁਝ ਵੀ, ਨਥਿੰਗ, ਐਨੀਥਿੰਗ, ਜੋ ਕੁਝ ਕਰਨਾ ਪਏ ਕਰੇਗਾ ਲਾਈਮਲਾਈਟ ਵਾਸਤੇ। ਇਹਨੂੰ ਪਿੱਛੇ ਦਿਨਾਂ ਦੇ ਅੰਦਰ ਹਿੰਦੂ ਜਿਹੜਾ ਰਾਮ ਮੰਦਿਰ ਬਣਾਇਆ ਗਿਆ, ਉਹਦਾ ਉਦਘਾਟਨ ਕੀਤਾ, ਉੱਥੇ ਬੜਾ ਵੱਡਾ ਪ੍ਰੋਗਰਾਮ ਹੋਇਆ, ਇਸ ਨੂੰ ਨਹੀਂ ਬੁਲਾਇਆ, ਇਸ ਨੂੰ ਨਹੀਂ ਬੁਲਾਇਆ ਗਿਆ।
ਪ੍ਰਾਣ ਪ੍ਰਤਿਸ਼ਠਾ ਹੋਈ।
ਇਹਨੂੰ ਕਹਿੰਦੇ ਨਾ ਅੰਦਰੋਂ ਹੋਲ ਪੈਣਾ ਸ਼ੁਰੂ ਹੋ ਜਾਂਦੇ ਆਏ, ਮੈਂ ਲਾਈਮਲਾਈਟ ਤੇ ਨਹੀਂ ਆਇਆ, ਮੈਂ ਉੱਥੇ ਗਿਆ ਨਹੀਂ। ਇਹਨੇ ਇਹ ਬਿਆਨ ਦੇ ਕੇ ਇਹ ਲਾਈਮਲਾਈਟ ਤੇ ਆਇਆ। ਕਿਉਂ? ਇਹਨੂੰ ਆਦਤ ਹੈ, ਭੁੱਖ ਹੈ ਕਿ ਮੇਰੇ ਕੁਝ ਫੋਲੋਵਰ ਵੱਧ ਜਾਣ, ਝੂਠ ਬੋਲ ਕੇ, ਜੋ ਮਰਜ਼ੀ ਬੋਲ ਕੇ, ਇਹਦੀ ਆਦਤ ਹੈ। ਇਹ ਬੇਈਮਾਨ ਹੋ ਚੁੱਕਾ ਹੈ। ਅੱਜ ਇਹ ਕਿਸੇ ਧਰਮ ਦਾ ਨਹੀਂ ਹੈ, ਨਾ ਇਹ ਸਿੱਖਾਂ ਦੇ ਨਾਲ ਹੈ, ਨਾ ਇਹ ਮੁਸਲਮਾਨਾਂ ਦੇ ਨਾਲ ਹੈ, ਨਾ ਇਹ ਹਿੰਦੂ ਧਰਮ ਦਾ ਸਕਾ ਹੈ, ਇਹ ਕਿਸੇ ਦਾ ਸਕਾ ਨਹੀਂ ਹੈ। ਜਿੰਨੇ ਵੀ ਧਰਮ ਮੈਂ ਅੱਜ ਕਹਿੰਦਾ ਦੇਸ਼ ਦੇ ਅੰਦਰ ਹੈਗੇ, ਕਿਸੇ ਦਾ ਸਕਾ ਨਹੀਂ ਹੈ। ਇਹ ਸਿਰਫ ਸਕਾ ਹੈ ਤੇ ਕੁਰਸੀ ਦਾ ਸਕਾ ਹੈ।
ਮਗਰ ਉਸ ਤੋਂ ਬਾਅਦ Delhi ਸਿੱਖ ਗੁਰਦੁਆਰਾ ਕਮੇਟੀ ਦੇ ਧਰਮ ਪ੍ਰਚਾਰ ਦੇ ਚੇਅਰਮੈਨ ਸਾਹਿਬ ਨੇ ਵੀਡੀਓ ਪਾਈ ਹੈ ਕੱਲ ਰਾਤੀ ਤੇ ਉਹਨਾਂ ਨੇ ਸੈਕਿੰਡ ਕੀਤਾ ਤੇ ਹੈ।
ਦੇਖੋ ਜੀ, ਉਹਨਾਂ ਦੀ ਗੱਲ ਮੈਂ ਕੀ ਕਰਾਂ, ਫਸਟ ਕਲਾਸ ਦੇ ਬੱਚਾ ਫੇਲ ਹੈ ਤੇ ਉਹ ਜਿਹੜਾ ਫੇਲ ਬੱਚਾ ਹੈ ਉਹ ਕਹਿ ਰਿਹਾ 12th class ਦੇ ਬੱਚਿਆਂ ਦੇ ਬੋਰਡ ਦੇ ਪੇਪਰ ਆ ਰਹੇ ਆ, ਮੈਂ ਪੜ੍ਹਾਵਾਂਗਾ। ਅੱਜ ਮੈਂ ਉਸ ਦੇ ਨਾਲ ਨਾਲ ਮਨਜਿੰਦਰ ਸਿੰਘ ਸਿਰਸਾ ਨੂੰ ਵੀ ਕਵਾਂਗਾ ਕਿ ਜਿਹੜੇ ਤੂੰ ਇਤਿਹਾਸ ਦੱਸਿਆ ਨਾ, ਇਹਦੇ ਤੱਥ ਦੱਸ, ਕਿਉਂਕਿ ਸਾਨੂੰ ਪਤਾ ਇਤਿਹਾਸ ਕੀ ਹੈ। ਇਹਨੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਇਹਨੇ ਤੱਥਾਂ ਤੋਂ ਅਲੱਗ ਜਾ ਕੇ ਇਤਿਹਾਸ ਨੂੰ ਪੇਸ਼ ਕੀਤਾ। ਪਹਿਲੇ ਇਹਦੇ ਤੱਥ ਦੱਸ। ਹੁਣ ਮੈਂ ਆਵਾਂ ਜੋ ਇਹਨਾਂ ਦੇ ਮੇਰੇ ਵੱਡੇ ਵੀਰ ਕਰਮ ਸਰ ਜੀ ਨੇ ਜੋ ਕੱਲ ਇਹਦੇ ਵਕੀਲ ਬਣੇ ਆ, ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਤਾ ਨਹੀਂ ਕਿਹੜੇ ਕਾਗਜ਼ ਫੋਟੋਕਾਪੀ ਦਿਖਾਈ ਹੈ, ਕੋਈ ਤੱਥ ਨਹੀਂ ਹੈ, ਅਸਲੀ ਤੱਥ ਤੇ ਆਣ। ਅੱਜ ਇਹ ਉਹੀ ਕਰਮ ਸਰ ਜੀ ਨੇ, ਬੁਰਾ ਨਾ ਮੰਨਣ, ਫਿਰ ਅਸੀਂ ਕੀ ਕਹਿੰਦੇ ਆ, ਬੋਲਦੇ ਆ, ਜਿਨ੍ਹਾਂ ਨੇ ਇਹ ਨਹੀਂ ਪਤਾ ਕਿ ਤਖਤ ਕਿੰਨੇ ਨੇ, ਅਕਾਲ ਤਖਤ ਸਾਹਿਬ ਕਿੱਥੇ ਹੈ, ਜਿਨ੍ਹਾਂ ਨੇ ਇਹ ਕਹਿ ਦਿੱਤਾ ਸੀਗਾ ਕਿ ਮਾਤਾ ਗੁਜਰੀ ਵਿਧਵਾ ਹੋ ਗਏ, ਗੁਰੂ ਦੇ ਮਹਿਲਾਂ ਨੂੰ ਵਿਧਵਾ ਆਖ ਦਿੱਤਾ ਸੀਗਾ। ਕਈ ਵਾਰੀ ਬਾਣੀ ਗਲਤ ਬੋਲ ਚੁੱਕੇ ਆ, ਕਈ ਵਾਰੀ ਇਤਿਹਾਸ ਗਲਤ ਬੋਲ ਚੁੱਕੇ ਆ। ਅੱਜ ਇਹ ਕਿਹਦੇ ਵਕੀਲ ਬਣ ਰਹੇ ਆ? ਉਸ ਮਨਜਿੰਦਰ ਸਿੰਘ ਸਿਰਸਾ ਦੇ ਜਿਸਨੇ ਇਹ ਕਹਿਤਾ ਸੀਗਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੁਆਰੰਟਾਈਨ ਹੋ ਗਏ ਸੀਗੇ, ਜਿਨ੍ਹਾਂ ਨੇ ਦੋ ਜਿਹੜੇ ਸਾਡੇ ਗੁਰੂ ਨੇ ਨੌਵੇਂ ਗੁਰੂ ਦਸਵੇਂ ਗੁਰੂ ਦਾ ਇਤਿਹਾਸ ਹੀ ਖਤਮ ਕਰ ਦਿੱਤਾ ਸੀਗਾ। ਸਿਰਸਾ ਦਾ ਲੇਖ ਹੈ, ਤੁਹਾਨੂੰ ਯਾਦ ਹੈਗਾ, Delhi ਕਮੇਟੀ ਦੇ ਸਿਰਸਾ ਪ੍ਰਧਾਨ ਨੇ ਇੱਕ ਲੇਖ ਲਿਖਵਾਇਆ ਸੀ, ਉਹ ਅੱਜ ਵੀ ਮੇਰੇ ਕੋਲ ਮੌਜੂਦ ਹੈ, ਮੈਂ ਆਪਣੇ ਸੋਸ਼ਲ ਮੀਡੀਆ ਤੇ ਪਾਇਆ ਹੈ। ਇਹ ਉਹਦਾ ਵਕੀਲ ਬਣਿਆ ਜਿਹੜਾ ਪ੍ਰਧਾਨ ਬਣਨ ਦੇ ਵਕਤ ਤੇ ਦਾੜ੍ਹੀ ਚਿੱਟੀ ਕਰ ਲਈ ਸੀ। ਜਿਸ ਮਨਜਿੰਦਰ ਸਿੰਘ ਸਿਰਸਾ ਨੇ ਪ੍ਰਧਾਨ ਬਣਨ ਦਾ ਦਾੜ੍ਹੀ ਚਿੱਟੀ ਕਰ ਲਈ ਸੀ, ਅੱਜ ਦਾੜ੍ਹੀ ਫਿਰ ਦੁਬਾਰਾ ਕਾਲੀ ਹੋ ਗਈ ਹੈ। ਭਾਈ ਸਾਹਿਬ, ਅਗਰ ਤੁਹਾਨੂੰ ਇੰਨਾ ਹੀ ਧਰਮ ਦੇ ਨਾਲ ਪਿਆਰ ਹੈ ਨਾ, ਤੁਹਾਨੂੰ ਸਿੱਖੀ ਨਾਲ ਪਿਆਰ ਹੈ, ਤੁਸੀਂ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਅਹੁਦੇ ਤੋਂ ਵੀ ਵੱਡਾ ਅਹੁਦਾ ਹੈ ਧਰਮ ਪ੍ਰਚਾਰ ਚੇਅਰਮੈਨ ਦਾ, ਤੁਹਾਨੂੰ ਬੜਾ ਪਿਆਰ ਹੈ ਨਾ, ਤੇ ਸਭ ਤੋਂ ਪਹਿਲਾਂ ਮਨਜਿੰਦਰ ਸਿੰਘ ਸਿਰਸਾ ਨੂੰ ਅਕਾਲ ਤਖਤ ਤੇ ਲੈ ਕੇ ਜਾਓ। ਕਿਉਂ? ਉਹਨੇ ਬੇਅਦਬੀ ਕੀਤੀ ਹੈ, ਉਹਨੇ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਕਸਮ ਖਾਈ ਸੀ ਮੈਂ ਅੱਜ ਤੋਂ ਬਾਅਦ ਦਾੜ੍ਹੀ ਨਹੀਂ ਰੰਗਾਂਗਾ, ਫਿਰ ਕੀ ਹੈ, ਲੈ ਕੇ ਜਾਓ ਉਹਨੂੰ।
ਪੇਸ਼ ਕਰਾਓ ਉਹਨੂੰ ਉੱਥੇ। ਉੱਥੇ ਤਾਂ ਨਹੀਂ ਪੇਸ਼, ਉੱਥੇ ਨਹੀਂ ਬੋਲਦੇ। ਗਿਆਨ ਗੋਦੜੀ ਗੁਰਦੁਆਰੇ ਦੀ ਗੱਲ ਆਉਂਦੀ ਹੈ ਤਾਂ Delhi ਕਮੇਟੀ ਚੁੱਪ ਹੋ ਜਾਂਦੀ ਹੈ। ਮੰਗੂ ਮਠ ਦੀ ਗੱਲ ਆਉਂਦੀ ਹੈ ਤਾਂ Delhi ਕਮੇਟੀ ਚੁੱਪ ਹੋ ਜਾਂਦੀ ਹੈ। ਕਈ ਗੁਰਦੁਆਰੇ ਸਾਡੇ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ ਸਾਡੇ ਕੋਲ ਨਹੀਂ ਸਾਨੂੰ ਵਾਪਸ ਦਿੱਤੇ ਜਾ ਰਹੇ, ਉਹਦੀ ਗੱਲ ਆਉਂਦੀ ਹੈ ਤਾਂ Delhi ਕਮੇਟੀ ਚੁੱਪ ਹੋ ਜਾਂਦੀ ਹੈ। ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ, Delhi ਕਮੇਟੀ ਚੁੱਪ ਹੋ ਜਾਂਦੀ ਹੈ। ਪਿਛਲੇ ਦਿਨਾਂ ਦੇ ਅੰਦਰ ਤੁਹਾਨੂੰ ਧਿਆਨ ਹੋਏਗਾ, ਅਲਵਰ ਦੇ ਵਿੱਚ ਇੱਕ ਕਿਸੇ ਲੀਡਰ ਨੇ ਕਿਹਾ ਸੀ ਗੁਰਦੁਆਰੇ ਤੋੜ ਦਿਓ, ਉਹਦੀ ਵਾਰੀ ਆਈ ਤਾਂ ਇਹ ਚੁੱਪ ਹੋ ਜਾਂਦੀ ਹੈ Delhi ਕਮੇਟੀ। ਅੱਜ ਮਨਜਿੰਦਰ ਸਿੰਘ ਸਿਰਸਾ ਦੇ ਵਕੀਲ ਬਣ ਕੇ ਸਾਹਮਣੇ ਆ ਰਹੇ ਆ ਔਰ ਉਹਨੂੰ ਸੈਕਿੰਡ ਕਰ ਰਹੇ ਆ ਕਿ Delhi ਕਮੇਟੀ ਇਤਿਹਾਸ ਬਦਲਣਾ ਚਾਹੁੰਦੀ ਹੈ।
Delhi ਕਮੇਟੀ ਦੇ ਅੰਦਰ ਜਿਹੜੇ ਸੱਤਾ ਪੱਖ ਦੇ ਮੈਂਬਰਸ ਹੈਗੇ ਨੇ, Delhi ਸਿਰਸਾ ਜੀ ਨੂੰ ਕਾਫੀ ਮੰਨਦੇ ਨੇ।
ਦੇਖੋ, ਮੇਰੀ ਗੱਲ ਸੁਣੋ।
ਪ੍ਰਧਾਨ ਸਾਹਿਬ ਨਾਲ ਵੀ ਇੱਕ ਮੀਟਿੰਗ ਕੀਤੀ ਸੀ, ਕਹਿੰਦੇ ਐਕਸਪੀਰੀਅੰਸ ਬਹੁਤ ਹੈਗਾ ਸਿਰਸਾ ਜੀ ਕੋਲ, ਤਾਂ ਉਹਨਾਂ ਦਾ ਐਕਸਪੀਰੀਅੰਸ ਲੈਂਦੇ ਨੇ।
ਹਾਂ, ਐਕਸਪੀਰੀਅੰਸ ਹੈ। ਇਤਿਹਾਸ ਗਲਤ ਕਿਵੇਂ ਦੱਸਣਾ, ਚੋਰੀ ਕਿਵੇਂ ਕਰਨੀ ਹੈ, FIR ਹੋ ਜਾਏ ਉਸ ਤੋਂ ਬਚਣਾ ਕਿਵੇਂ ਹੈ, ਕਮਿਸ਼ਨਾਂ ਕਿਵੇਂ ਖਾਣੀ ਹੈ, ਗੁਰੂ ਘਰ ਦੇ ਜਿਹੜੀ ਗੋਲਕ ਉਹਦੀ ਵਰਤੋਂ ਕਿਵੇਂ ਕਰਨੀ ਹੈ, ਇਹਦਾ ਐਕਸਪੀਰੀਅੰਸ ਹੈ। ਝੂਠ ਕਿਵੇਂ ਬੋਲਣਾ ਗੁਰੂ ਘਰ ਖੜੇ ਹੋ ਕੇ, ਸਭ ਤੋਂ ਵੱਡੀ ਗੱਲ ਜਿਹੜਾ ਸਿੱਖ ਕਦੀ ਵੀ ਨਹੀਂ ਕਰ ਸਕਦਾ। ਸਿੱਖ ਕਦੀ ਵੀ ਗੁਰੂ ਘਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਖੜਾ ਹੋ ਕੇ ਝੂਠ ਨਹੀਂ ਬੋਲ ਸਕਦਾ, ਇਹ ਸ਼ਖਸ ਝੂਠ ਬੋਲ ਸਕਦਾ। ਇਹ ਐਕਸਪੀਰੀਅੰਸ ਲਿਆ Harmeet Singh Kalka ਜੀ ਨੇ, ਐਕਸਪੀਰੀਅੰਸ ਲਿਆ ਔਰ Harmeet Singh Kalka ਜੀ ਉਸ ਤੋਂ 19 ਨਹੀਂ ਰਹੇ, 21 ਹੋਏ ਹੈ। ਅੱਜ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਇਤਿਹਾਸ ਬਦਲਣਾ ਚਾਹੁੰਦੀ ਹੈ ਕਿ ਉਹ ਜਿਹੜਾ ਰਕਾਬ ਅੱਜ
ਮਗਰ ਸਿਰਸਾ ਦੇ ਫਾਲੋਅਰਸ ਤੇ ਹੈ ਹੀ ਨਹੀਂ ਸਿੱਖ, ਕਾਫੀ ਸਿੱਖ ਸਿਰਸਾ ਜੀ ਨੂੰ ਫੋਲੋ ਕਰਦੇ ਨੇ।
ਦੇਖੋ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਬੜੀ ਵੱਡੀ ਚੋਟ ਪਹੁੰਚੇਗੀ ਸਾਨੂੰ ਜੇਕਰ ਅਸੀਂ ਇਹਨੂੰ ਨਾ ਜਵਾਬ। ਕੱਲ ਸਾਡੇ ਇੱਕ ਵੀਰ ਨੇ ਉੱਥੇ ਇਹਦਾ ਵਿਦਰੋਹ ਕੀਤਾ ਨਾ, ਉਹਦੇ ਕੋਲੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਉੱਥੇ ਵੀ Delhi ਕਮੇਟੀ ਦੇ ਮੈਂਬਰ ਕੁਝ ਅੱਗੇ ਆ ਗਏ ਸੀਗੇ। ਕਿਉਂ ਕਿ ਅੱਜ Delhi ਕਮੇਟੀ ਜਿਹੜੇ ਮੈਂਬਰ ਕਾਬਿਜ਼ ਨੇ, ਕਿ ਉਹ ਉਹਨਾਂ ਵਾਸਤੇ ਸਿਰਸਾ ਵੱਡਾ ਹੋ ਗਿਆ, ਗੁਰੂ ਸਾਹਿਬ ਛੋਟੇ ਹੋ ਗਏ, ਇਤਿਹਾਸ ਛੋਟਾ ਹੋ ਗਿਆ। ਜਿਹੜਾ ਵਡਮੁੱਲਾ ਇਤਿਹਾਸ ਹੈ, ਬਾਬਾ ਬਘੇਲ ਸਿੰਘ ਦਾ ਧਰਮਵੀਰ ਜਿਹੜਾ ਜਿਹੜਾ ਇਤਿਹਾਸ ਹੈ, ਅੱਜ ਕੁਝ ਮੈਂਬਰ, ਮੈਂ ਸਾਰੇ ਨਹੀਂ ਕਹਾਂਗਾ ਐਵੇਂ ਸਾਰੇ, ਕੁਝ ਮੈਂਬਰ ਅੱਜ ਵੀ ਚਾਹੁੰਦੇ ਨੇ ਕਿ ਨਹੀਂ ਸਿਰਸਾ ਗਲਤ ਹੈ, ਸਾਡੇ ਅੰਦਰ ਅੰਦਰ ਹੀ ਕਹਿੰਦੇ ਨੇ। ਪਰ ਕੁਝ ਮੈਂਬਰ ਜਿਹੜੇ ਕੁਰਸੀ ਦੇ ਲਾਲਚੀ ਨੇ, ਜਿਹੜੇ ਜਿਹੜੇ ਸਾਡੇ ਗੱਲਾਂ 'ਚ ਕੰਨਾਂ ਪੈਂਦੀਆਂ ਨਾ, ਉਹਨੂੰ ਇਹ ਦੇ ਰਿਹਾ ਸਿਰਸਾ, ਉਹਨੂੰ ਇਹ ਦੇ ਰਿਹਾ, ਤਾਂ ਉਹ ਰੁਕੇ ਹੋਇਆ, ਇਹ ਹੋ ਜਾਏਗਾ। ਇਹ ਵਾਲੇ ਮੈਂਬਰ ਅੱਜ ਰਾਤ ਦੇ 12 ਵਜ ਰਹੇ ਨਾ, ਜਨਵਰੀ ਫਰਵਰੀ ਦਾ ਦਿਨ ਚੱਲ ਰਿਹਾ, ਰਾਤ ਦੇ 12 ਵੱਜਣਗੇ ਨਾ, ਸਿਰਸਾ ਜੀ ਜਾਏਂਗੇ ਨਾ, ਬੜੀ ਤਗੜੀ ਰਾਤੀ 12 ਵਜੇ ਧੁੱਪ ਆਈ ਹੈ, ਬੜੀ ਗਰਮੀ ਲੱਗ ਰਹੀ ਹੈ, ਇਹਨੇ ਪਤਾ ਕੀ ਕਰਨਾ? ਹਾਂਜੀ ਸਿਰਸਾ ਜੀ ਨੇ ਕਹਿਤਾ, ਚਲੋ ਕੁਰਸੀਆਂ ਲੈ ਕੇ ਬਾਹਰ ਧੁੱਪ ਸੇਕੀਏ। ਹਾਂਜੀ ਸਿਰਸਾ ਜੀ, ਬੜੀ ਤਗੜੀ ਧੁੱਪ ਆ ਰਹੀ ਰਾਤੀ 12 ਵਜੇ। ਇਹ ਮੈਂਬਰ ਨੇ। ਔਰ ਇਹੀ ਜੂਨ ਜੁਲਾਈ ਦਾ ਮਹੀਨਾ ਆ ਜਾਏ, ਜਦ ਲੋਕੀ ਬਾਹਰ ਨਿਕਲਦੇ, 2 ਤੋਂ 5 ਤੱਕ ਬਾਹਰ ਨਿਕਲਦੇ ਵੀ ਸੋਚਦੇ ਯਾਰ ਮੈਂ ਜਲਦੀ ਦੁਕਾਨ ਤੇ ਪਹੁੰਚ ਜਾਵਾਂ, ਫਿਰ ਗਰਮੀ ਹੋ ਜਾਏਗੀ ਜਾਂ ਮੈਂ ਛਾਂ ਹੋਏਗੀ ਤੇ ਮੈਂ ਘਰ ਜਾਵਾਂਗਾ। ਉਸ ਟਾਈਮ ਅਗਰ ਉਹਨਾਂ ਮੈਂਬਰਾਂ ਨੂੰ ਸਿਰਸਾ ਜੀ ਕਹਿ ਦੇਣਗੇ ਨਾ ਬੜੀ ਠੰਡ ਲੱਗ ਰਹੀ ਹੈ, ਜੈਕਟ ਪਾ ਕੇ ਆਣਾ, ਉਹ ਸਾਰੇ ਜੈਕਟ ਪਾ ਕੇ ਆ ਜਾਣਗੇ। ਇਹੋ ਜਿਹੇ ਇਹ ਵਕਾਲਤ ਕਰਦੇ ਆ, ਤਾਂ ਹੀ ਤਾਂ ਮੈਂ ਕਹਿ ਰਿਹਾ, ਇਹਨਾਂ ਵਾਸਤੇ ਮਨਜਿੰਦਰ ਸਿੰਘ ਸਿਰਸਾ, ਮੈਨੂੰ ਸਿੰਘ ਲਾਉਂਦੇ ਵੀ ਸ਼ਰਮ ਆਉਂਦੀ ਹੈ। ਮਨਜਿੰਦਰ ਸਿਰਸਾ ਵਰਗੇ ਲੋਕ ਇਹਨਾਂ ਵਾਸਤੇ ਵੱਡੇ ਹੋ ਗਏ ਨੇ। ਤੁਹਾਡੇ ਸਿਰ ਤੇ ਪੱਗਾਂ ਨੇ, ਤੁਸੀਂ ਕੀ ਆਪਣੇ ਬੱਚਿਆਂ ਨੂੰ ਦੇਣ ਦੇ ਕੇ ਜਾਓਗੇ? ਉਹਨਾਂ ਮੈਂਬਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਆਪਣੇ ਬੱਚਿਆਂ ਨੂੰ ਕੀ ਦੇਣ ਦੇ ਕੇ ਜਾਓਗੇ? ਅਸੀਂ ਅੱਜ ਤੱਕ ਇਹ ਇਤਿਹਾਸ ਸੁਣਦੇ ਆਏ ਹਾਂ ਨਾ ਕਿ ਉੱਥੇ ਲੱਕੀ ਸ਼ਾਹ ਵੰਜਾਰਾ ਜੀ ਨੇ ਸੰਸਕਾਰ ਕੀਤਾ ਸੀਗਾ ਧੜ ਦਾ, ਭਾਈ ਜੈਤਾ ਜੀ, ਔਰ ਇੰਨੀ ਫੁਰਤੀ ਨਾਲ, ਮੈਂ ਕਹਿੰਦਾ ਤੂਫਾਨ ਤੋਂ ਵੀ ਤੇਜ਼ ਉਹ ਲੈ ਕੇ ਲੱਕੀ ਸ਼ਾਹ ਵੰਜਾਰਾ ਜੀ ਆਪਣਾ ਟਾਂਗੇ ਵਿੱਚ ਲੈ ਕੇ ਉਹ ਧੜ ਦੌੜੇ ਸੀਗੇ, ਉੱਥੇ ਲਿਆ ਕੇ ਸੰਸਕਾਰ ਕੀਤਾ ਸੀਗਾ। ਭਾਈ ਜੈਤਾ ਜੀ ਫਟਾਫਟ ਸੀਸ ਚੁੱਕ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਕੋਲ ਲੈ ਗਏ ਸੀਗੇ। ਅੱਜ ਮੈਂ ਕਹਿੰਦਾ ਕਿ ਤੁਸੀਂ ਕਿੱਥੇ ਖੜੇ ਹੋ? ਅੱਜ Delhi ਕਮੇਟੀ ਕਿੱਥੇ ਖੜੀ ਹੈ? ਘੱਟੋ ਘੱਟ ਇਤਿਹਾਸ ਦੇ ਵਾਸਤੇ ਤੇ ਕਿਸੇ ਨਾਲ ਖੜੇ ਹੋ ਜਾਓ, ਕੌਮ ਵਾਸਤੇ ਖੜੇ ਹੋ। ਤੁਹਾਨੂੰ ਕੌਮ ਨੇ ਮੈਂਬਰ ਬਣਾਇਆ, ਤੁਸੀਂ ਕੌਮ ਦੇ ਮੈਂਬਰ ਹੋ, ਸਿਰਸਾ ਜੀ ਦੇ ਮੈਂਬਰ ਨਹੀਂ ਹੋ। ਅਗਰ ਤੁਸੀਂ ਸਿਰਸਾ ਜੀ ਦੇ ਮੈਂਬਰ ਹੋ ਤਾਂ Delhi ਕਮੇਟੀ ਅਸਤੀਫਾ ਦੇ ਦਿਓ, ਸਿਰਸਾ ਦੇ ਘਰ ਬਹਿ ਕੇ ਉਹਦੇ ਬੂਟ ਪਾਲਿਸ਼ ਕਰੋ, ਝਾੜੂ ਮਾਰੋ, ਉਹਦੇ ਘਰ ਦੀਆਂ ਪਲੇਟਾਂ ਸਾਫ਼ ਕਰੋ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ ਜੋ ਮਰਜ਼ੀ ਕਰੋ। ਪਰ ਜਿੱਥੇ ਕੌਮ ਦੀ ਗੱਲ ਆ ਜਾਏਗੀ, ਉੱਥੇ ਮੈਂ ਸਮਝਦਾ ਕਿ ਤੁਹਾਨੂੰ ਕੌਮ ਨਾਲ ਖੜਾ ਹੋਣਾ ਚਾਹੀਦਾ, ਮਨਜਿੰਦਰ ਸਿੰਘ ਸਿਰਸਾ ਨਾਲ ਨਹੀਂ ਖੜਾ ਹੋਣਾ ਚਾਹੀਦਾ। ਮੈਂ ਇੱਕ ਹੋਰ ਗੱਲ ਕਹਿ ਦੇਵਾਂ, ਅੱਜ ਮੈਂ Harmeet Singh Kalka ਨੂੰ ਕਹਿ ਰਿਹਾ, ਸਿਰਸੇ ਨੂੰ ਵੀ ਕਹਿ ਰਿਹਾ, ਕਾਹਲੋਂ ਨੂੰ ਵੀ ਕਹਿ ਰਿਹਾ, ਉਹ ਦਿਨ ਦੂਰ ਨਹੀਂ ਹੈ ਜਿਸ ਦਿਨ ਲੋਕ ਸਿੱਖ ਦੇ ਨਾ ਸਿੱਖ, ਉਹਨਾਂ ਦੇ ਘਰ ਦੇ ਬਾਹਰ ਪਲੇਟ ਲੱਗੇਗੀ ਕਿ ਸਿਰਸਾ ਕਾਲਕਾ ਕਾਹਲੋਂ ਦਾ ਇਸ ਘਰ ਦੇ ਅੰਦਰ ਆਣਾ ਮਨਾ ਹੈ। ਉਹ ਦਿਨ ਆਏਗਾ ਬੜੀ ਜਲਦੀ, ਕਿਉਂਕਿ ਸਿੱਖ ਕੌਮ ਨੇ ਕਦੀ ਵੀ ਜ਼ੁਲਮ ਦੇ ਹੱਕ ਦੇ ਵਿੱਚ ਨਹੀਂ, ਜ਼ੁਲਮ ਦੇ ਖਿਲਾਫ ਹਮੇਸ਼ਾ ਹਥਿਆਰ ਚੁੱਕੇ ਆ। ਜਿਹੜੇ ਸਾਡੇ ਨਾਲ ਗੱਲ ਕਰੇਗਾ, ਸਾਡੇ ਇਤਿਹਾਸ ਨਾਲ ਗੱਲ ਕਰੇਗਾ, ਅਸੀਂ ਚੋਰੀ ਚਕਾਰੀ ਵੀ ਬਰਦਾਸ਼ਤ ਕਰ ਲਾਂਗੇ, ਸਭ ਕੁਝ ਬਰਦਾਸ਼ਤ ਕਰ ਲਾਂਗੇ, ਪਰ ਜਿੱਥੇ ਗੱਲ ਗੁਰੂ ਦੀ ਆ ਜਾਏਗੀ, ਗੁਰੂ ਦੇ ਇਤਿਹਾਸ ਦੀ ਆ ਜਾਏਗੀ, ਸਾਰੇ ਗੁਰੂ ਘਰਾਂ ਦੀ ਆ ਜਾਏਗੀ, ਅਸੀਂ ਉਹ ਬਰਦਾਸ਼ਤ ਨਹੀਂ। ਇਹ ਸਾਡੇ ਜਿਹੜੇ ਧਰਮਵੀਰ ਨੇ ਬਾਬਾ ਬਘੇਲ ਸਿੰਘ ਦਾ ਇਤਿਹਾਸ ਹੈ, ਜਿਹੜਾ ਇਹਨੇ ਤੋੜ ਮਰੋੜ ਕੇ ਬੜੇ ਗਲਤ ਤਰੀਕੇ ਨਾਲ ਪੇਸ਼ ਕੀਤਾ। ਮੈਂ Harmeet Singh Kalka ਨੂੰ, ਜਗਦੀਪ ਸਿੰਘ ਕਾਹਲੋਂ ਨੂੰ, ਕਰਮਸਰ ਜੀ ਨੂੰ ਤੇ ਸਿਰਸਾ ਜੀ ਨੂੰ ਚੈਲੰਜ ਕਰਨਾ ਕਿ ਤੁਸੀਂ ਇਹਦੇ ਤੱਥ ਰੱਖੋਗੇ ਸਾਹਮਣੇ ਕਿ ਅਸੀਂ ਵੀ ਸਾਰੇ ਤੱਥ ਰੱਖੀਏ।
ਇਹ ਸੀ Jasmeet Singh Pitampura ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ। ਦੇਖਦੇ ਰਹੋ ਗੂੰਜਾਂ ਸਿੱਖ ਸਿਆਸਤ ਦੀਆਂ।